ਹਾਂਜੀ ਦੋਸਤੋ, ਸਵਾਗਤ ਹੈ ਜੀ ਤੁਹਾਡਾ life farming channel ਦੇ ਵਿੱਚ। ਦੋਸਤੋ, ਅੱਜ ਗੱਲਬਾਤ ਕਰਾਂਗੇ ਆਹ ਝੋਨੇ ਜਿਹੜੇ ਖੜ੍ਹੇ ਨੇ, ਅੱਜ ਤੋਂ 2-2.5 ਮਹੀਨੇ ਪਹਿਲਾਂ ਲਗਾਏ ਸੀ, 3 ਮਹੀਨੇ ਪਹਿਲਾਂ। ਤੇ ਜਿੱਥੇ ਪਾਣੀ ਆਇਆ ਸੀ ਰਾਵੀ ਦਰਿਆ ਦਾ, ਉਹ ਝੋਨੇ ਨੇ ਸਾਹਮਣੇ, ਉੱਥੋਂ ਪਾੜ ਪਏ ਸੀ। ਤੇ ਪਹਿਲਾਂ ਉਮੀਦ ਵੀ ਕੁੱਖ ਜਾਪਦੀ ਸੀ, ਪਹਿਲਾਂ ਵੀਡੀਓ ਮੈਂ ਸਾਂਝੀਆਂ ਕੀਤੀਆਂ ਸੀ। ਤੇ ਕਈਆਂ ਪੈਲੀਆਂ 'ਚ ਉਮੀਦ ਅਜੇ ਵੀ ਹੈਗੀ ਹੈ ਕਿ ਝੋਨਾ 8 ਤੋਂ 10 ਕੁਇੰਟਲ ਨਿਕਲ ਆਊਗਾ। ਪਰ ਕਈ ਆ ਖੇਤ ਨੇ ਸਾਹਮਣੇ ਤੇ ਕਈ ਵਰਾਇਟੀਆਂ ਨੇ ਜਿੱਥੇ ਝੋਨੇ ਨੇ ਜ਼ੋਰ ਵੀ ਮਾਰਿਆ, ਕਿਤੇ ਦਾਣੇ ਹੈਗੇ ਨੇ, ਕਿਤੇ ਨਹੀਂ ਹੈਗੇ, ਤੁਸੀਂ ਆਹ ਵੇਖ ਸਕਦੇ ਹੋ। ਤੇ ਆਹ ਝੋਨੇ ਦੇ ਵਿੱਚ ਖਲੋਤੇ ਪਹਿਲਾਂ ਵੇਖ ਸਕਦੇ ਹੋ ਕਿ ਝੋਨਾ ਪਹਿਲਾਂ ਬੜੀ ਜ਼ੋਰ 'ਚ ਸੀ, ਹੁਣ ਝੋਨਾ ਥੋੜ੍ਹਾ ਰਹਿ ਗਿਆ, ਫੇਰ ਥੱਲੋਂ ਦੋਹੜੇ ਫੁੱਟਿਆ ਵਾ। ਤੇ ਇਹ ਮੋਟਾ ਝੋਨਾ ਜਿਹਨੂੰ ਕਹਿ ਦਿੰਦੇ ਆ। ਆਹ ਇੱਕ ਸਿੱਟਾ ਲੱਗਾ ਜੇ ਬੂਟੇ ਨੂੰ, ਇਹ ਗਿਆ ਪੱਕ ਤੇ ਥੱਲੋਂ ਦੋਹੜੇ ਫੁੱਟ ਫੁੱਟ ਕੇ ਤੁਸੀਂ ਵੇਖ ਸਕਦੇ ਹੋ। ਤੇ ਆਹ ਫੇਰ ਆਏ ਨੇ, ਸਿੱਟੇ ਨਿਕਲੇ ਨੇ। ਤੇ ਅੱਜ ਤਰੀਕ ਲਗਭਗ ਹੋ ਗਈ ਜੀ 15 ਅਕਤੂਬਰ। ਤੇ ਆਹ ਤੇ ਦਾਣੇ ਪੱਕ ਗਏ ਤੇ ਆਹ ਹੁਣ ਕਦੋਂ ਪੱਕਣਗੇ ਤੁਸੀਂ ਵੇਖ ਸਕਦੇ ਹੋ। ਇਹ ਬੂਰ ਪਾ ਕੇ ਝੜ ਗਿਆ ਵਾ। ਤੇ ਜੇ ਇਹ ਪੱਕਣਗੇ ਜਾਂ ਐਦਾਂ ਜਿੱਦਾਂ ਮਾੜੇ ਮੋਟੇ, ਚਲੋ ਠੀਕ ਹੈ, ਕਿਤੇ ਦਾਗੀ ਵੀ ਹੈਗੇ ਨੇ ਦਾਣੇ, ਐਦਾਂ ਦੇ ਹੋਣਗੇ ਤੇ ਜਾਂ ਫਿਰ ਆਹ ਜਿਹੜੇ ਮਗਰੋਂ ਡਏ ਨੇ ਉਹ ਜ਼ਿਆਦਾ ਦਾਗੀ ਨੇ। ਤੇ ਕੀ ਇਹਨਾਂ ਦਾ ਫਾਇਦਾ ਹੋਏਗਾ ਕਿ ਇਹਨੂੰ ਡੱਕ ਕੇ ਸਰੀਏ ਕਿ ਮਤਲਬ ਕਣਕਾਂ ਵੀ ਲਗਭਗ ਬਿਜਾਈ 10-15 ਦਿਨਾਂ ਤੱਕ ਸਾਡੇ ਇਲਾਕੇ 'ਚ ਬਿਜਾਈ ਸ਼ੁਰੂ ਹੋ ਜਾਏਗੀ। ਮਤਲਬ 1 ਤਰੀਕ ਦੇ ਲਾਗੇ, ਅੱਜ 15 ਹੋ ਗਈ ਤਾਂ 15 ਤੱਕ ਬਿਜਾਈ ਸ਼ੁਰੂ ਹੋ ਜਾਏਗੀ। ਤਾਂ ਤੁਸੀਂ ਵੇਖ ਸਕਦੇ ਹੋ ਤੇ 15 ਦਿਨਾਂ ਤੱਕ ਕੀ ਇਹਦਾ ਕੋਈ ਆਪਾਂ ਹੱਲ ਕਰ ਸਕਾਂਗੇ। ਸੋ ਇਹ 605 ਦੇ ਵਿੱਚ ਪਏ ਆ, ਰੱਖੀਏ ਜਾਂ ਵਾਹ ਦਈਏ ਜਾਂ ਕੀ ਕਰੀਏ। ਨੁਕਸਾਨ ਤੁਸੀਂ ਵੇਖ ਸਕਦੇ ਹੋ ਬਹੁਤ ਹੀ ਜ਼ਿਆਦਾ ਹੋਇਆ ਕਿ ਟੋਟਲੀ 100% ਹੀ ਨੁਕਸਾਨ ਹੀ। ਜੇ ਇਹਨੂੰ ਵਢਾਈ ਕਰੀਏ ਤੇ ਇਹਦਾ ਖਰਚਾ ਆਏਗਾ। ਤੇ ਮੰਡੀਆਂ ਦੇ ਵਿੱਚ ਜਿਹੜੀ ਬਾਸਮਤੀ ਮਾੜੀ ਮੋਟੀ ਅੱਜ 16 ਬੰਨੇ ਵੱਢੀ, ਉਹ ਸਗੋਂ ਮਿੱਟੀ ਵਾਲੇ ਦਾਣੇ, ਉਹ ਜਿਹੜੀ 1000 ਰੁਪਏ ਨੂੰ ਮਸਾਂ ਵੇਚੀ ਏ ਤੇ 4 ਤੋਂ 5 ਕੁਇੰਟਲ ਝਾੜ ਨਿਕਲਿਆ ਤੇ ਉਹ 'ਚ ਸਗੋਂ ਜ਼ਿਮੀਂਦਾਰ ਭਰਾ ਘਾਟੇ 'ਚ ਗਏ ਨੇ ਵਢਾਈ ਕਰਕੇ। ਤੇ ਹੁਣ ਇਹੋ ਅੰਦਾਜ਼ਾ ਲਾਉਂਦੇ ਨੇ ਤੇ ਕਿ ਇਹਦਾ ਹੁਣ ਕੀ, ਇਸ ਝੋਨੇ ਦਾ ਕੀ ਕੀਤਾ ਜਾਏ। ਲਗਭਗ ਸਾਡੇ ਪਿੰਡ ਦੀ 500-700 ਕਿੱਲਾ ਜ਼ਮੀਨ ਹੈ, ਜਿਹਦੇ ਵਿੱਚ 400 ਕਿੱਲਾ ਇਦਾਂ ਹੀ ਹੋਇਆ ਵਾ। ਤੇ ਇਹ ਪਿੰਡ ਧਰਮਾਬਾਦ ਆ ਜੀ, ਜਿੱਥੇ ਰਾਵੀ ਦਰਿਆ ਦਾ ਸਾਹਮਣੋਂ, ਆਹ ਸਾਹਮਣੇ ਰਾਵੀ ਦਰਿਆ, ਜਿੱਥੇ ਸਫੈਦੇ ਤੁਸੀਂ ਵੇਖ ਸਕਦੇ ਹੋ ਪਰਲੇ ਪਾਸੇ ਬੰਨ੍ਹ ਟੁੱਟ ਕੇ ਪਾਣੀ ਆਇਆ ਸੀ ਇੱਥੇ। ਸੋ ਵੇਖ ਸਕਦੇ ਹੋ ਤੇ ਕੀ ਕਰੀਏ ਝੋਨਾ, ਤੁਸੀਂ ਝੋਨੇ ਦੇ ਹਾਲਾਤ ਵੇਖ ਸਕਦੇ ਹੋ ਕੀ ਹੈ। ਆਹ ਵੇ ਫੇਰ ਮੈਂ ਤੁਹਾਨੂੰ ਦਿਖਾ ਦਿੰਦਾ, ਆਹ ਝੋਨੇ ਆ ਵੇਖੋ, ਆਹ ਦਾਣੇ ਸੋਹਣੇ ਨੇ, ਜਿਹੜਾ ਸੀ ਇੱਕ ਸਿੱਟਾ ਨਿਕਲਿਆ। ਤੇ ਇਹ ਹੈ ਟਾਵਾਂ ਟਾਵਾਂ ਕੋਈ ਗਿਣਤੀ ਦੇ ਸਿੱਟੇ ਨੇ। ਤੇ ਆਹ ਇੱਕੋ ਬੂਟੇ ਦੇ ਨੇ, ਆਹ ਦਾਣੇ ਪੱਕ ਗਏ ਨੇ ਇੱਕ ਸਿੱਟਾ, ਤੇ ਇਹਨੂੰ ਹਜੇ ਬੂਰ ਪਿਆ ਵਾ। ਤੇ ਕੀ ਇਹਦਾ ਕੀਤਾ ਜਾਵੇ ਇਹਦਾ, ਆਹ ਵੇਖ ਸਕਦੇ ਹੋ। ਸੋ ਇਹ ਬੜੀ ਦੁਵਿਧਾ ਪਈ, ਇਹਨੂੰ ਰੱਖ ਲਈਏ, ਵਾਹ ਲਈਏ ਜਾਂ ਕੀ ਕਰੀਏ। ਤੇ ਜੇ ਇਦਾਂ ਕੁਛ ਕੀਤਾ ਤੇ ਪਰਾਲੀ ਕਣਕ ਬੀਜਣੀ ਔਖੀ ਹੋ ਸਕਦੀ ਹੈ, ਕਿਉਂਕਿ ਥੱਲੇ ਵੀ ਅਜੇ ਥੋੜ੍ਹੀ ਬਹੁਤੀ ਸਲਾਬ ਸਿੱਲ ਹੈਗੀ ਹੈ, ਪਰ ਕਣਕਾਂ ਬੀਜਣ ਵਾਸਤੇ ਕੋਈ ਮਤਲਬ ਨਹੀਂ ਦਿੱਕਤ ਆਏਗੀ ਮਤਲਬ ਵੱਤਰ ਦੀ। ਤੇ ਪਰ ਇਹਨੂੰ ਸਾਂਭਣ ਦੀ ਦਿੱਕਤ ਆ ਸਕਦੀ ਹੈ, ਕਿਉਂਕਿ ਇਦਾਂ ਤੇ ਉੱਦਾਂ ਹੈਗਾ ਠੰਡ ਵੀ ਅਗੇਤਰੀ ਕਹਿੰਦੇ ਪਵੇਗੀ। ਸਾਡੇ ਇਲਾਕੇ 'ਚ 3-4 ਦਿਨ ਹੋ ਗਏ ਧੁੰਦ ਸਵੇਰੇ ਸਵੇਰੇ ਪੈਣ ਲੱਗ ਪਈ, ਸਟਾਰਟ ਹੋ ਗਈ ਹੈ। ਸੋ ਵੇਖ ਸਕਦੇ ਹਾਂ ਕਿ ਝੋਨੇ ਦਾ ਪਹਿਲਾਂ ਇੱਕ ਵੀਡੀਓ ਸਾਂਝੀ ਕੀਤੀ, ਕਈਆਂ ਪੈਲੀਆਂ 'ਚ ਉਮੀਦ ਹੈਗੀ ਹੈ ਕਿ ਜਿਹੜੇ ਇਹ ਮਤਲਬ ਪਹਿਲਾਂ ਨੇ ਖਰਾਬ ਹੋ ਗਏ ਸਾਰੇ, ਇੱਦਾਂ ਦੋਹਰੇ ਸਿੱਟੇ ਨਿਕਲ ਕੇ ਫਿਰ ਪੱਤਲ ਪਈ, ਉਹਨਾਂ ਦੇ ਦਾਣੇ ਅਜੇ ਨਹੀਂ ਨਿਕਲੇ। ਦੋਹਰੇ ਫੁੱਟ ਫੁੱਟ ਕੇ ਤੇ ਦੋਹਰੇ ਦਾਣੇ ਉਹਨਾਂ ਲਏ ਨੇ ਤੇ ਹੈ ਤੇ ਬੇਦਰੰਗ ਹੀ ਆ, ਤਾਂ ਫਿਰ ਇਹ ਉਮੀਦ ਹੈ ਕੋਈ 8 ਕੁਇੰਟਲ ਝੋਨਾ ਨਿਕਲੇਗਾ। ਤੇ ਇਹਨਾਂ ਕੋਈ ਆ 100, 125 ਕਿੱਲਾ ਜ਼ਮੀਨ ਹੈ ਤੇ ਇਹਦੇ ਵਿੱਚ ਕੋਈ ਆਸ ਨਹੀਂ ਹੈਗੀ ਸਾਡੇ ਪਿੰਡ ਦੀ ਕਿ ਦਾਣੇ ਤੁਸੀਂ ਵੇਖ ਸਕਦੇ ਹੋ, ਆਹ ਦਾਣੇ ਹਜੇ ਹਰੇ ਨੇ ਤੇ ਇਹ ਵੀ ਪੱਕਦਿਆਂ ਪੱਕਦਿਆਂ ਕੋਈ 10-15 ਦਿਨ ਲੈ ਜਾਣਗੇ, ਫਿਰ ਵੀ ਬੇਰੰਗ ਦਾਣੇ, ਰੰਗ ਰੋਜ਼ ਦਿਨੋਂ ਦਿਨ ਰੰਗ ਬਦਲਦੇ ਜਾਂਦੇ ਨੇ। ਤਾਂ ਜੇ ਮੰਡੀ ਵਿੱਚ ਵੇਚਾਂਗੇ ਜਾ ਕੇ, ਜਿਹੜੀ 1000 ਰੁਪਏ ਬਾਸਮਤੀ ਵੇਚੀਏ ਤੇ ਇਹਦਾ ਕੀ ਇਹਦਾ ਮਤਲਬ ਮੁੱਲ ਦੇਣਗੇ। ਸੋ ਦੇਖ ਸਕਦੇ ਹੋ ਕਿ ਇੱਦਾਂ ਦੇ ਸਿੱਟੇ ਹੁਣ ਨਿਕਲ ਰਹੇ ਨੇ, ਇੱਦਾਂ ਦਾਣੇ ਜਿਹੜੇ ਉਹ ਖਰਾਬ ਹੁੰਦੇ ਜਾ ਰਹੇ ਨੇ, ਰੰਗ ਬਦਲਦੇ ਜਾ ਰਹੇ ਨੇ, ਤੁਸੀਂ ਵੇਖ ਸਕਦੇ ਹੋ। ਧੰਨਵਾਦ ਜੀ ਤੁਹਾਡਾ ਵੀਡੀਓ ਵੇਖਣ ਲਈ।